ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਜਿੱਦਾਂ ਕਿ ਪਤਾ ਹੁਣ ਗਰਮੀ ਪੂਰੇ ਜ਼ੋਰਾਂ 'ਤੇ ਹੈ ਅਤੇ ਮੈਂ ਅੱਜ ਬਾਹਰ ਬਾੜੀ ਵਿੱਚ ਗਈ ਤਾਂ ਦੇਖਿਆ, ਮਤਲਬ ਵੈਸੇ ਤਾਂ ਮੇਰਾ ਰੂਟੀਨ ਹੈ, ਮੈਂ ਡੇਲੀ ਬਾੜੀ ਵਿੱਚ ਜਾ ਕੇ ਆਉਂਦੀ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਬਰਸਾਤ ਦੇ ਮੌਸਮ ਕਰਕੇ ਹੁਣ ਸਾਉਣ ਮਹੀਨਾ ਚੜ੍ਹਿਆ ਹੋਇਆ, ਬਰਸਾਤ ਹੁਣ ਮੀਂਹ ਪੈਂਦੇ ਰਹਿੰਦੇ ਨੇ ਅਤੇ ਉਸ ਕਰਕੇ ਘਾਹ ਕਾਫੀ ਹੋਇਆ ਹੋਇਆ। ਅਤੇ ਆਹ ਸਾਡੀਆਂ ਹਰੀ ਮਿਰਚਾਂ ਦੇ ਬੂਟੇ ਲਾਏ ਹੋਏ ਨੇ, ਲਗਭਗ ਲਾਏ ਹੋਣਗੇ ਸਾਡੇ ਪੱਚੀ ਕੁ ਬੂਟੇ। ਅਤੇ ਤੁਸੀਂ ਦੇਖ ਸਕਦੇ ਹੋ ਹਰੇਕ ਬੂਟੇ 'ਤੇ ਬਹੁਤ ਵਧੀਆ ਫਰੂਟਿੰਗ ਆਈ ਹੋਈ ਹੈ, ਮਤਲਬ ਮਿਰਚਾਂ ਬਹੁਤ ਵਧੀਆ ਨੇ। ਇਹ ਮਿਰਚ ਐਤਕੀ ਸਾਡੀ ਲੰਬੀ ਵੀ ਆ ਔਰ ਕੌੜੀ ਵੀ ਬਹੁਤ ਜ਼ਿਆਦਾ ਆ, ਮਤਲਬ ਨਜਾਇਜ਼ ਕੌੜੀ ਆ। ਤੁਸੀਂ ਹਿਸਾਬ ਲਾ ਲਓ ਕਿ ਦਾਲ ਸਬਜ਼ੀ ਵਿੱਚ ਚਾਰ ਮਿਰਚਾਂ ਦੇ ਵੱਧ ਪੈਂਦੀਆਂ ਨਹੀਂ ਹੈਗੀਆਂ ਇਹ। ਅਤੇ ਕੱਲ੍ਹ ਮੈਂ ਆਲੂਆਂ ਦੇ ਪਰੌਂਠੇ ਲਾਏ ਅਤੇ ਉਹਦੇ ਵਿੱਚ ਕਿਤੇ ਮਤੇ ਛੇ ਸੱਤ ਕੁ ਪੈ ਗਈਆਂ ਅਤੇ ਬਹੁਤ ਹੀ ਜ਼ਿਆਦਾ ਸੱਚੀ ਮਿਰਚ ਕੌੜੀ ਸੀਗੀ, ਨਜਾਇਜ਼ ਕੌੜੀ। ਅਤੇ ਮਤਲਬ ਮੇਰੇ ਹੱਥਾਂ 'ਤੇ, ਮੈਂ ਹੱਥਾਂ ਨਾਲ ਜਦੋਂ ਆਲੂ ਨੂੰ ਮੈਸ਼ ਕਰ ਰਹੀ ਸੀਗੀ ਮਿਰਚਾਂ ਪਾ ਕੇ, ਅਤੇ ਮੇਰੇ ਹੱਥਾਂ 'ਚ ਇੰਨੀ ਕੁ ਜ਼ਿਆਦਾ ਜਲਨ ਹੋਈ ਹੈ ਬਹੁਤ। ਅਤੇ ਇਹ ਮਿਰਚ ਦਾ ਬੀਜ ਬਹੁਤ ਵਧੀਆ, ਇਹ ਸਾਡੇ ਲੋਕਲ ਮਤਲਬ ਲਿਆਂਦਾ ਸੀਗਾ ਇੱਥੋਂ ਦੁਕਾਨ ਤੋਂ। ਅਤੇ ਸਾ ਮੈਨੂੰ ਇਹ ਬੀਜ ਬਹੁਤ ਵਧੀਆ ਲੱਗਿਆ ਕਿਉਂਕਿ ਇੱਕ ਤਾਂ ਮਿਰਚ ਲੰਬੀ ਹੈ, ਮੋਟੀ ਵੀ ਹੈ, ਅਚਾਰ ਪਾਉਣ ਲਈ ਵੀ ਬੈਸਟ ਹੈ, ਉਹ ਆਪਾਂ ਸੁਕਾ ਕੇ ਜਿੱਦਾਂ ਰੱਖਣੇ ਹੋਣ ਉੱਦਾਂ ਵੀ ਬਹੁਤ ਬੈਸਟ ਨੇ। ਅਤੇ ਆਹ ਸਾਡੀ ਕਚਰਿੰਡਿਆਂ ਦੀ ਵੇਲ ਹੈ, ਇਹਨਾਂ ਨੂੰ ਕਚਰਿੰਡੇ ਜਾਂ ਕਹਿ ਦਿੰਦੇ ਨੇ ਜਾਂ ਚਕਰਿੰਡੇ ਕਹਿ ਦਿੰਦੇ ਨੇ ਕਿਸੇ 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 ਉਹਨਾਂ ਵਿੱਚ। ਆਹ ਦੇਖ ਸਕਦੇ ਤੁਸੀਂ, ਇੱਦਾਂ ਲੰਬੀ ਇਹਦਾ ਉਹ ਹੁੰਦਾ। ਇਹ ਬੀਜ ਹੋਰ ਹੈ, ਅਸੀਂ ਪਿੱਛੇ ਵੀ ਲਾਇਆ ਸੀਗਾ, ਮੈਂ ਪਿੱਛੇ ਇੱਕ ਵੀਡੀਓ ਪਾਈ ਸੀਗੀ ਅਤੇ ਉਹ ਫਿੱਕਾ ਰੰਗ ਹੁੰਦਾ, ਇਹ ਥੋੜ੍ਹਾ ਜਿਹਾ ਗੂੜਾ ਰੰਗ, ਇਹ ਬੀਜ ਹੋਰ ਆ ਗਿਆ। ਇਹਨਾਂ ਦੀ ਇਹਨਾਂ ਦਾ ਟੇਸਟ ਹੋਰ ਹੈ ਅਤੇ ਜਿਹੜੀ ਪਹਿਲਾਂ ਸੀ ਉਹਦਾ ਟੇਸਟ ਹੋਰ ਹੈ। ਅਤੇ ਇੱਦਾਂ ਇਹ ਲੰਬੇ ਹੁੰਦੇ ਨੇ। ਇਹਨਾਂ ਨੂੰ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਕਚਰਿੰਡੇ ਕਿਹਾ ਜਾਂਦਾ ਅਤੇ ਤੁਹਾਡੇ ਜ਼ਿਲ੍ਹੇ ਵਿੱਚ ਕੀ ਕਿਹਾ ਜਾਂਦਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਤੁਸੀਂ ਦੇਖ ਸਕਦੇ ਸਾਡੇ ਹਰੀਆਂ ਮਿਰਚਾਂ ਦੇ ਬੂਟੇ ਲਗਭਗ ਸਾਰੇ ਹੀ ਭਰੇ ਹੋਏ ਨੇ। ਅਤੇ ਇੱਧਰ ਸਾਡੇ ਕਿੰਨੂਆਂ ਦਾ ਬੂਟਾ, ਇਹ ਸਰਦੀ ਦੀ ਰੁੱਤ ਵਿੱਚ ਤਿਆਰ ਹੋਊਗਾ। ਕਿੰਨੂ ਆਹ ਦੇਖੋ ਤੁਸੀਂ ਕਿੱਡੇ ਕਿੱਡੇ ਹੋਏ ਪਏ ਨੇ, ਮਤਲਬ ਹਰੇਕ ਸਾਲ ਇਹਨੂੰ ਵੀ ਬਹੁਤ ਜ਼ਿਆਦਾ ਫਰੂਟਿੰਗ ਆਉਂਦੀ ਹੈ। ਅਤੇ ਜਦੋਂ ਮੀਂਹ ਵਗੈਰਾ ਪੈਂਦਾ ਫਿਰ ਇਹ ਲਹਿ ਜਾਂਦੇ ਨੇ, ਮਤਲਬ ਜਦੋਂ ਜ਼ੋਰ ਦਾ ਮੀਂਹ ਆਉਂਦਾ। ਅਤੇ ਨਹੀਂ ਇਹ ਪੂਰਾ ਕਿੰਨੂ ਦਾ ਬੂਟਾ ਭਰਿਆ ਪਿਆ ਇਹ। ਅਤੇ ਮਿਰਚਾਂ ਦੀ ਅਗਰ ਗੱਲ ਕਰੀ ਜਾਵੇ ਤਾਂ ਮਿਰਚਾਂ ਦੀ ਫਰੂਟਿੰਗ ਐਤਕੀ ਬਹੁਤ ਸੋਹਣੀ ਹੋਈ ਆ। ਹੁਣ ਜਦੋਂ ਭਾਦੋ ਮਹੀਨਾ ਚੱਲੂਗਾ ਤਾਂ ਭਾਦੋ ਮਹੀਨੇ ਵਿੱਚ ਜਦੋਂ ਇਹ ਪੱਕਣਗੀਆਂ ਅਤੇ ਫਿਰ ਮੈਂ ਉਹਨਾਂ ਨੂੰ ਤੋੜ ਕੇ ਸੁਕਾਉਂਗੀ। ਅਤੇ ਆਹ ਦੇਖੋ, ਆਹ ਵੀ ਪੂਰਾ ਬੂਟਾ ਭਰਿਆ ਪਿਆ। ਵੈਸੇ ਤਾਂ ਮੈਂ ਡੇਲੀ ਤੋੜਦੀ ਹਾਂ ਤੋੜਦੀ ਹਾਂ ਹਰੀ ਮਿਰਚਾਂ। ਵੈਸੇ ਹਰੀ ਮਿਰਚ ਬਹੁਤ ਵਧੀਆ ਹੈ ਦਾਲ ਸਬਜ਼ੀ ਵਿੱਚ ਪਾਉਣ ਲਈ, ਲਾਲ ਮਿਰਚ ਨਾਲੋਂ ਬੈਸਟ ਹੈ। ਇਹ ਕਹਿੰਦੇ ਅੱਖਾਂ ਦੀ ਰੌਸ਼ਨੀ ਵਧਾਉਂਦੀ ਹੈ, ਇਸ ਲਈ ਜਿੰਨਾ ਹੋ ਸਕੇ ਘਰ ਦੀ ਸਬਜ਼ੀ ਖਾਓ ਅਤੇ ਜਿੰਨੀ ਕੁ ਵੀ ਹੁੰਦੀ ਹੈ। ਹੁਣ ਸਾਡੇ ਐਤਕੀ ਸ਼ਿਮਲਾ ਮਿਰਚ ਥੋੜ੍ਹੀ ਜਿਹੀ ਘੱਟ ਹੋਈ ਹੈ ਅਤੇ ਆਹ ਹਰੀਆਂ ਮਿਰਚਾਂ ਨੂੰ ਕਚਰਿੰਡੇ ਕਾਫੀ ਹੋਏ ਨੇ, ਕਰੇਲੇ ਵੀ ਹੋਏ ਨੇ। ਭਿੰਡੀਆਂ ਹੋਈਆਂ ਸੀਗੀਆਂ ਇੱਕ ਦੋ ਵਾਰੀ, ਪਰ ਭਿੰਡੀਆਂ ਬਾਅਦ ਵਿੱਚ ਪੱਕਣ ਲੱਗ ਗਈਆਂ। ਇਹਨਾਂ ਨੂੰ ਪਤਾ ਨਹੀਂ ਕੀ ਐਤਕੀ ਉਹ ਹੋਇਆ, ਕਿਉਂਕਿ ਐਤਕੀ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਸੀਗੀ ਨਾ, ਇਸ ਕਰਕੇ ਥੋੜ੍ਹਾ ਸਬਜ਼ੀਆਂ ਦਾ ਕੰਮ ਖਰਾਬ ਹੋਇਆ। ਆਹ ਦੇਖੋ ਮਿਰਚਾਂ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਮੈਂ ਮਿਕਸ ਕਰਕੇ ਪਾਉਂਦੀ ਹੁੰਦੀ, ਵਿੱਚੇ ਲਾਲ ਵਿੱਚੇ ਹਰੀਆਂ। ਅਤੇ ਕੱਲ੍ਹ ਮੈਂ ਇਹਨਾਂ ਕਚਰਿੰਡਿਆਂ ਦੀ ਸਬਜ਼ੀ ਬਣਾਈ ਸੀ, ਬਹੁਤ ਟੇਸਟੀ ਬਣੀਆਂ ਨੇ।
ਤੁਸੀਂ ਇਹਨਾਂ ਨੂੰ ਛਿੱਲੇ ਛਿੱਲ ਕੇ ਵੀ ਬਣਾ ਸਕਦੇ ਹੋ, ਬਿਨਾਂ ਛਿੱਲੇ ਤੇ। ਵੈਸੇ ਤਾਂ ਅਗਰ ਬਿਨਾਂ ਛਿੱਲੇ ਬਣਾਓ ਤਾਂ ਜ਼ਿਆਦਾ ਬੈਸਟ ਹੈ, ਕਿਉਂਕਿ ਜਿਹੜਾ ਕਹਿੰਦੇ ਹੁੰਦੇ ਨੇ ਕਿ ਫੂਲ ਉਤਾਰਨਾ ਨਹੀਂ ਚਾਹੀਦਾ। ਸੌਰੀ। ਹੁਣ ਦੇਖੋ, ਕਾਫੀ ਮਿਰਚਾਂ ਸੋਹਣੀਆਂ ਨੇ, ਮੋਟੀਆਂ। ਹਲੇ ਇਹਨਾਂ ਦਾ ਇਹਨਾਂ ਦਾ ਤਾਂ ਗੁੱਡ ਕਟਾਈ ਹੋ ਗਈ ਸੀਗਾ। ਉਹ ਪਿੱਛੇ ਜਿਹੜੀਆਂ ਸ਼ਿਮਲਾ ਮਿਰਚ ਲਗਾਈ ਹੋਈ, ਭਿੰਡੀ ਲਗਾਈ ਹੋਈ, ਉਹਨਾਂ ਦਾ ਹਾਲੇ ਰਹਿੰਦੀ ਹੈ ਗੁੱਡ ਕਟਾਈ ਹੋਣੀ। ਤੇ ਅਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਅਸੀਂ ਇਹਨਾਂ ਵਿੱਚ ਕੋਈ ਵੀ ਅੱਜ ਤੱਕ ਸਪਰੇਅ ਨਹੀਂ ਕੀਤੀ ਹੈਗੀ, ਕੋਈ ਹੋਰ ਚੀਜ਼ ਨਹੀਂ ਪਾਈ ਹੈਗੀ। ਜ਼ਿਆਦਾ ਬਸ ਅਸੀਂ ਗੋਹਾ, ਮਤਲਬ ਗੋਬਰ ਦੀ ਖਾਦ ਪਾਉਂਦੇ ਹਾਂ, ਜਾਂ ਜਿਹੜੀ ਸੁਆਹ ਹੁੰਦੀ ਚੁੱਲ੍ਹੇ ਦੀ, ਉਹ ਪਾਉਂਦੇ ਹਾਂ। ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਧੰਨਵਾਦ।